ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਿਹਾ ਕਿ ਤੁਸੀਂ ਕਹਿ ਰਹੇ ਹੁੰਦੇ ਆ ਕਮੈਂਟ ਕਰਕੇ ਵੀ ਮੈਨੂੰ ਕਹਿ ਰਹੇ ਹੁੰਦੇ ਆ ਕਿ ਜਵਾਬ ਨਹੀਂ, ਕਮੈਂਟ ਦਾ ਜਵਾਬ ਨਹੀਂ ਦਿੰਦੇ। ਵੀਰੇ ਮੇਰੀ ਗੱਲ ਸੁਣੋ, ਉਹ ਸਾਡੀ ਮੱਝ ਨੇ ਅੱਜ ਮੇਰੀ ਸਾਰੀ ਸਬਜ਼ੀ ਉਜਾੜ ਦਿੱਤੀ ਰਾਤੀ, ਠੀਕ ਆ। ਜਿਹੜੇ ਘਰ ਬੂਟੇ ਲਗਾਏ ਆ ਉਹ ਬੂਟੇ ਸਾਰੇ ਉਜਾੜ ਦਿੱਤੇ, ਠੀਕ ਆ। ਪਰ ਹੌਸਲੇ ਸ਼ੇਰਾਂ ਵਾਲੇ ਰੱਖੀਦੇ ਆ, ਜੱਟ ਹੋ ਕੇ ਹੌਸਲੇ ਸ਼ੇਰਾਂ ਵਾਲੇ ਰੱਖੀਦੇ ਆ। ਇਹ ਬੂਟੇ ਮੈਂ ਤੁਹਾਨੂੰ ਦਿਖਾਣਾ ਜਰੀ, ਤੁਸੀਂ ਦੇਖਦੇ ਰਹੇ ਆ ਕੀ ਕੀ ਲੱਗਾ ਆ ਸੀ ਔਰ ਕਿੰਨਾ ਕੁਛ ਸੀ। ਔਰ ਰਾਤੀ ਹਨੇਰੀ ਚੱਲਦੀ ਸੀ, ਲਾਈਟ ਹੈ ਨਹੀਂ ਸੀ ਤੇ ਮੈਂ ਮੱਝ ਨੂੰ ਬਾਹਰ ਬੰਨ੍ਹ ਦਿੱਤਾ। ਉਹ ਪਿੱਛੇ ਤੁਸੀਂ ਦੇਖ ਰਹੇ ਆ ਮੇਰੇ ਦੋ ਕੱਟੀਆਂ ਤੇ ਇੱਕ ਮੱਝ ਆ, ਤੇ ਮੱਝ ਖੁੱਲ੍ਹ ਗਈ। ਤੇ ਖੁੱਲ੍ਹਣ ਤੋਂ ਬਾਅਦ ਤੜਕੇ ਤਿੰਨ ਵਜੇ ਮੈਂ ਚਾਰ ਵਜੇ ਇੱਧਰ ਨੂੰ ਆਇਆ ਤੇ ਸਬਜ਼ੀ ਜਿੰਨੀ ਵੀ ਸੀ ਸਾਡੀ ਇੱਥੇ ਦੋ ਕਿੱਲੋ, ਘੱਟੋ ਘੱਟ ਦੋ ਕਿੱਲੋ ਬੈਂਗਣ ਲੱਗੇ ਉਹ ਸੀ, ਜਿਨ੍ਹਾਂ ਦੇ ਹੁਣ ਇਸ ਵੇਲੇ ਜਿੱਥੇ ਜਿਨ੍ਹਾਂ ਬੈਂਗਣਾਂ ਦੇ ਵਿੱਚ ਮੈਂ ਬੈਠਾ ਹਾਂ ਡੁੰਡਰੂ ਹੀ ਆ। ਅੱਠ ਬੂਟੇ ਬੈਂਗਣਾਂ ਦੇ ਐਨ ਟੋਪ ਤੇ, ਭਿੰਡੀਆਂ, ਵੱਡਾਂ, ਤੋਰੀਆਂ ਆ, ਇੱਧਰਲੇ ਪਾਸੇ ਧਨੀਆ, ਉਹਦੇ ਉੱਤੇ ਛਾਂ ਕੀਤੀ ਉਹ ਸਾਰਾ ਕੁਛ। ਤੇ ਪਰ ਇੱਦਾਂ ਨਹੀਂ ਘਬਰਾਈਦਾ ਨਹੀਂ ਹੈਗਾ, ਠੀਕ ਆ। ਤਾਂ ਕੀ ਹੋਇਆ ਜੇ ਇੱਕ ਵਾਰੀ ਲੱਗਾ ਆ ਫਲ ਚਲੇ ਵੀ ਗਿਆ। ਜੇ ਪਰਮਾਤਮਾ ਜਿਹੜਾ ਆ ਉਹ ਮਿਹਨਤ ਕਰਨ ਵਾਲਿਆਂ ਨੂੰ ਕਦੇ ਨਾਰਾਜ਼ ਨਹੀਂ ਕਰਦਾ, ਠੀਕ ਆ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦਾ ਆ, ਫਿਰ ਮੈਂ ਤੁਹਾਨੂੰ ਦੱਸਦਾ ਹਾਂ ਕਿ ਮੈਂ ਬੂਟਿਆਂ ਨੂੰ ਕੀ ਕਰੂੰਗਾ ਤਾਂ ਕਿੱਦਾਂ ਪੈਰਾਂ 'ਤੇ ਲਿਆਉਂਗਾ ਔਰ ਕੀ ਇਹਨਾਂ ਦੀ ਦੂਜੀ ਕਰੂੰਗਾ। ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ, ਉਹ ਮੱਝ ਪਿੱਛੇ ਖੜ੍ਹੀ ਆ, ਆ ਬੂਟਿਆਂ 'ਤੇ ਗੌਰ ਨਿਗਾਹ ਮਾਰੋ। ਇਹ ਤੁਸੀਂ ਸਾਡੇ ਬੈਂਗਣ ਦੇਖ ਰਹੇ ਆ, ਜਿਹੜੇ ਕਿ ਜਿਨ੍ਹਾਂ ਦੀ ਅਕਸਰ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦਾ ਰਹਿੰਦਾ। ਘਰ ਵਾਲੇ ਬੂਟਿਆਂ ਦੀ, ਖੇਤ ਵਾਲੇ ਨਹੀਂ, ਘਰ ਵਾਲੇ ਬੂਟਿਆਂ ਦੀ ਗੱਲ ਕਰ ਰਹੇ ਆ। ਦੇਖੋ ਮੱਝ ਨੇ, ਇਹ ਦੇਖੋ, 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 ਦੇਖੋ। ਔਰ ਇੰਨੀ ਮਿਹਨਤ, ਔਰ ਵੱਡੇ ਬੈਂਗਣ ਜਿੰਨੇ ਵੀ ਸੀਗੇ, ਵੱਡੇ ਬੈਂਗਣ ਆ, ਇਹ ਗੋਲਾ ਉਹ ਖਾ ਗਈ। ਇਹ ਲਓ, ਆ ਵੀ ਲਓ, ਆ ਵੀ ਲਓ। ਪਰ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ, ਇਸ ਤੋਂ ਅੱਗੇ ਆ ਭਿੰਡੀਆਂ ਭਲਾ ਆ ਜਾਓ, ਲਓ ਉਹ ਤਾਂ ਦਰੜੇ ਹੀ ਦਿੱਤੀਆਂ। ਇਹ ਦੇਖੋ, ਲਓ ਆ ਥੱਲੇ ਪੈਰ ਲੱਗੇ ਹੋ ਨਾ, ਖੁਰ ਤੁਹਾਨੂੰ ਦਿਸ ਰਹੇ ਹੋਣੇ ਮੱਝ ਦੇ। ਆ ਬੇਲ ਭਲਾ ਨਿਗਾਹ ਮਾਰੋ।
ਆਹ ਦੇਖੋ ਬੇਲ ਦਾ ਕੀ ਬਣਾ ਦਿੱਤਾ, ਇਹ ਤੋਰੀਆਂ ਦੀ ਬੇਲ। ਆਹ ਦੇਖੋ, ਹੁਣ ਪਤਾ ਲੱਗੇਗਾ ਕਿ ਕਿੱਥੋਂ ਕਿੱਥੋਂ ਇਹ ਸੁੱਕ ਗਈ ਆ। ਆਹ ਦੇਖੋ ਫਲ ਸਟਾਰਟ ਹੋਇਆ ਆ ਤੇ ਜਿਹੜੀ ਜਿਹੜੀ ਲੜ ਹੁਣ ਥੱਲੇ ਕੱਟ ਦਿੱਤੀ ਹੋਵੇਗੀ ਇਹਨੇ। ਹੋਰ ਤੁਹਾਨੂੰ ਦਿਖਾਵਾਂ, ਇਹ ਮੱਝ ਆ ਆਪਣੀ ਵੀਰੇ, ਇੱਕ ਉਹ ਪਿੱਛੇ ਉਹਦੀ ਕੱਟੀ ਆ, ਇੱਕ ਇਹ ਇਹਦੀ ਕੱਟੀ ਆ, ਤਿੰਨ ਮਹੀਨੇ। ਇਹ ਦੇਖੋ। ਹਾਂ, ਲਾਈਟ ਹੈ ਨਹੀਂ ਸੀ ਰਾਤੀ, ਪੱਖੇ ਚੱਲਦੇ ਨਾ ਸੀ ਤੇ ਮੈਂ ਫਿਰ ਇਹਨੂੰ ਬਾਹਰ ਬੰਨ੍ਹ ਦਿੱਤਾ ਤੇ ਉੱਪਰ ਨੂੰ ਖੁੰਡ ਤੋਂ ਪਟਾ ਕੇ ਲੈ ਗਈ। ਇਹ ਹੁਣ ਮੈਂ ਜਿਹੜੇ ਤੁਹਾਨੂੰ ਬੂਟੇ ਦਿਖਾ ਰਿਹਾ, ਇਹ ਮਿਰਚਾਂ ਦਿਖਾ ਰਿਹਾ, ਦੇਖੋ। ਆਹ ਲਓ, ਆਹ ਲਓ, ਇਹ ਜਿਹੜੇ ਅਕਸਰ ਮੈਂ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਦਾ ਰਹਿੰਦਾ ਮਿਰਚਾਂ ਦੇ ਬੂਟੇ, ਔਰ ਇਹ ਵੀ ਸਾਰੇ ਤੋੜ ਦਿੱਤੇ। ਇੱਧਰ ਸੰਤਰਿਆਂ 'ਚ ਵੀ ਟੱਕਰਾਂ ਮਾਰੀਆਂ, ਇਹਨਾਂ ਨੂੰ ਛੋਟੇ ਛੋਟੇ ਫਲ ਲੱਗੇ ਹੋਆ ਹਜੇ। ਤੇ ਇੱਧਰ ਇਹ ਵੀ, ਇਹ ਲਓ, ਤੇ ਸੈੱਟ ਇਹ ਕਰਦਾ ਹਟਿਆ ਮੈਂ ਸਵੇਰ ਦਾ। ਉਹ ਇੱਧਰ ਵਾਲੀ ਵੇਲ ਵੀ ਤੋੜ ਦਿੱਤੀ ਸੀ, ਇਹ ਦੇਖੋ ਸਾਰੀ ਥੱਲੇ ਸਿੱਟਤੀ ਸੀ। ਨਿੰਬੂ ਵਿੱਚ ਟੱਕਰਾਂ। ਇੰਨਾ ਸਾਰਾ ਕੁਝ ਕਰਨ ਦੇ ਬਾਵਜੂਦ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਤੇ ਜੇ ਮੈਂ ਤੁਹਾਨੂੰ ਪਹਿਲੀ ਫੋਟੋ ਦਿਖਾਲਾਂ, ਇਹ ਛਾਂ ਕਰਕੇ, ਛਾਂ ਕਰਨ ਵਾਸਤੇ, ਤੇ ਇਹ ਧਨੀਆ, ਧਨੀਆ ਤੇ ਮੈਂ ਸਾਰਾ ਸਾਲ ਮੁੱਕਣਾ ਹੀ ਨਹੀਂ ਦਿੰਦਾ। ਇਹ ਸਾਰਾ ਖਾ ਗਈ ਹੈ। ਇਹ ਪਾਲਕ, ਇਹ ਪਾਲਕ ਖਾ ਗਈ ਹੈ। ਖੁਰ ਲੱਗੇ ਉਹ ਤੁਹਾਨੂੰ ਦਿਖ ਰਹੇ ਆ। ਉਹ ਛਾਂ ਕਰਨ ਵਾਲਾ ਚੱਕ ਕੇ ਮਾਰਿਆ ਪਰੇ ਸਿਰ ਨਾਲ। ਇਸ ਤਰ੍ਹਾਂ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰ ਰਿਹਾ ਕਿ ਹੌਸਲਾ ਵੀਰੇ ਬਹੁਤ ਵੱਡੀ ਚੀਜ਼ ਆ, ਹੌਸਲੇ ਨਾਲ ਦੁਨੀਆ ਚੱਲਦੀ ਆ। ਤੇ ਸ਼ਿੰਦਰ ਮੇਰੇ ਨਾਲ ਲੜਦੀ ਆ ਸਵੇਰ ਦੀ ਕਿ ਤੇਰੀ ਮੱਝ ਨੇ ਕੁਛ ਨਹੀਂ ਛੱਡਿਆ। ਆਹ ਦੇਖੋ ਪੈਰ ਲੱਗੇ ਹੋ, ਲਓ ਛੋਟੇ ਛੋਟੇ ਨਿੰਬੂ, ਆਹ ਦੇਖੋ ਇਹਦੇ ਵਿੱਚ ਸਿਰ ਮਾਰਿਆ, ਤੋੜ ਕੇ ਸਿੱਟੇ ਹੋਏ ਆ।
ਆਹ ਦੇਖੋ, ਇੰਨਾ ਨੁਕਸਾਨ ਕਰਾ ਕੇ। ਤੇ ਅੱਜ ਦੁਪਹਿਰਾ ਹੋ ਗਿਆ, ਇਹਨਾਂ ਦਾ ਬੰਦੋਬਸਤ ਕਰ ਰਿਹਾ ਬੂਟਿਆਂ ਦਾ ਮੈਂ, ਹਾਲੇ ਖੜ੍ਹੇ ਕੀਤੇ ਆ। ਤੇ ਹੁਣ ਢੇਰ ਭਰਨ ਚੱਲਾਂ ਇੱਕ ਬੋਰੀ ਦੇਸੀ ਢੇਰ ਦੀ, ਗੋਬਰ ਦੀ। ਇਹਦਾ ਹੱਲ ਕਰਾਂਗੇ ਕੋਈ। ਮੈਂ ਤੁਹਾਨੂੰ ਜਿਹੜੀ ਗੱਲ ਕਹਿਣੀ ਚਾਹੁੰਦਾ ਉਹਦਾ ਮਸਲਾ ਇਹ ਆ ਕਿ ਮੈਂ ਤੁਹਾਨੂੰ ਦਸਾਂ ਦਿਨਾਂ ਦੇ ਵਿੱਚ ਹੀ ਇਹ ਬਾਗਬਾਨ ਜਿਹੜਾ ਉੱਜੜਿਆ ਸਾਡਾ ਹਰਾ ਭਰਾ ਦਿਖਾਊਂਗਾ। ਬੇਸ਼ੱਕ ਜਿਹੜੇ ਬੂਟੇ ਚਲੇ ਗਏ ਆ ਚਲੇ ਗਏ ਆ, ਪਰ ਇਹ ਜੋ ਖੇਤੀ ਦਾ ਕੰਮ ਆ ਇਹ ਉੱਪਰ ਵਾਲੇ ਦੀ ਮਿਹਰਬਾਨ ਮਿਹਰਬਾਨੀ ਨਾਲ ਆ, ਅਤੇ ਇਹਦੇ ਵਿੱਚ ਪਹਾੜ ਜਿੱਡਾ ਹੌਸਲਾ ਰੱਖਣਾ ਪੈਂਦਾ। ਅਤੇ ਧਨੀਆ ਪਾਲਕ ਵਗੈਰਾ ਤਾਂ ਮੈਂ ਹੋਰੇ ਹੀ ਬੀਜ ਦੇਣੀ ਆ ਇੱਕ ਦੋ ਦਿਨਾਂ ਦੇ ਵਿੱਚ ਹੀ। ਬਾਕੀ ਮਿਲਦੇ ਹਾਂ, ਕੀ ਕੀ ਕਰਨਾ ਮੈਂ ਇਹਨਾਂ ਨੂੰ ਦਿਖਾਊਂਗਾ ਤੁਹਾਨੂੰ ਵੀਡੀਓ ਦੇ ਵਿੱਚ। ਹਾਲੇ ਤਾਂ ਇਹਨਾਂ ਨੂੰ ਢੇਰ ਪਾਉਣ ਲੱਗਾ ਦੇਸੀ। ਸਭ ਤੋਂ ਪਹਿਲਾਂ ਮਿੱਟੀ ਲਾਉਣੀ ਇਹਨਾਂ ਦੇ ਦੁਆਲੇ ਅਤੇ ਇਹਨਾਂ ਨੂੰ ਪੈਰਾਂ 'ਤੇ ਲਿਆਉਣਾ ਬੂਟਿਆਂ ਨੂੰ। ਸਿਰਫ ਮੇਰੇ ਕਹਿਣ ਦਾ ਮਤਲਬ ਵੀਡੀਓ ਬਣਾਉਣ ਦਾ ਇਹ ਆ ਕਿ ਵੀ ਤੁਸੀਂ ਕਹਿ ਦਿੰਦੇ ਆ ਕਿ ਸਾਡੇ ਕੁਛ ਲੱਗਦਾ ਨਹੀਂ ਜੀ, ਇਹ ਨਹੀਂ ਗੱਲ ਹੁੰਦੀ। ਇਹ ਲੱਗਾ ਆ ਵੀ ਇੱਕ ਮਿੰਟ ਵਿੱਚ ਉਜਾੜਨ ਵਾਲਾ ਵੀ ਉਹੀ ਆ ਅਤੇ ਲਾਉਣ ਵਾਲਾ ਵੀ ਉਹੀ ਆ, ਮਾਲਕ ਆ ਉਹ। ਇਸ ਕਰਕੇ ਇੱਥੇ ਮਿੰਟ ਦਾ ਪਤਾ ਨਹੀਂ ਹੈਗਾ। ਇਹ ਬੈਂਗਣ ਕੱਲ੍ਹ ਮੈਂ ਤੋੜ ਕੇ ਨਹੀਂ ਦਿੱਤੇ ਕਿ ਪਰਸੋਂ ਨੂੰ ਕੱਲ੍ਹ ਨੂੰ ਬਣਾਵਾਂਗੇ, ਅੱਜ ਕੁਛ ਵੀ ਨਹੀਂ ਰਿਹਾ। ਸੋ ਇੱਥੇ ਕੋਈ ਪਤਾ ਨਹੀਂ ਲੱਗਦਾ। ਇਹ ਫੁੱਲ ਦੇਖੋ। ਹਾਂ, ਮੈਂ ਕਰਦਾ ਇਹਦਾ ਕੋਈ ਬੰਦੋਬਸਤ। ਬਹੁਤ ਜ਼ਿਆਦਾ ਫਲ ਫਰੂਟ ਆ ਇੱਥੇ। ਇਹ ਬੇਰੀ ਆ, ਆਹ ਦੇਖੋ ਬੇਰ ਲੱਗੇ ਹੋ, ਸੰਤਰੇ ਆ, ਉਹ ਮੂਹਰੇ ਸੇਬ ਆ। ਬੂਟਾ ਹਰੇਕ ਬੂਟਾ, ਅੰਬਾਂ ਬੂਟੇ ਜਿੰਨੇ ਵੀ ਆ। ਅਤੇ ਮਿਰਚਾਂ ਤੋਂ ਤਾਂ ਸਭ ਤੋਂ ਜ਼ਿਆਦਾ ਇਹ ਮਿਰਚਾਂ ਤੋਂ ਖਿਝ ਰਹੀ ਆ। ਆਹ ਦੇਖੋ, ਭਰਿਓ ਬੂਟੇ ਮਿਰਚਾਂ ਦੇ ਸੀ ਜਿਹੜੇ ਮੈਂ ਤੁਹਾਨੂੰ ਵੀਡੀਓ 'ਚ ਦਿਖਾਉਣਾ ਹੁੰਦਾ। ਹੁਣ ਮੁਸ਼ਕਲ ਨਾਲ ਚਾਰ ਚਾਰ ਮਿਰਚਾਂ ਸਬਜ਼ੀ ਵਾਸਤੇ ਲੱਭਣੀਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਮੈਂ ਤੁਹਾਨੂੰ ਦੱਸੂੰਗਾ। ਇਹ ਵੀ ਤੋੜ ਦਿੱਤੇ ਸ਼ਿਮਲਾ ਮਿਰਚਾਂ ਦੇ। ਇੱਥੇ ਦੋ ਇਹ ਤਾਂ ਚੱਕ ਕੇ ਸਿੱਟ ਕੇ ਆਇਆ ਬਾਹਰ। ਕੋਈ ਨਹੀਂ, ਕਰਦੇ ਹਾਂ। ਔਰ ਜੋ ਵੀ ਹਾਲੇ ਤਾਂ ਮੈਂ ਢੇਰੇ ਹੀ ਪਾਉਣ ਲੱਗਾ, ਸਿਰਫ ਇਹਨੂੰ ਗੋਬਰ ਔਰ ਇਹਨਾਂ ਦੇ ਮਿੱਟੀ ਲਾਉਣ ਲੱਗਾ, ਉੱਚੇ ਕਰਨ ਲੱਗਾ। ਅਤੇ ਤੁਹਾਡੇ ਨਾਲ ਵੀਡੀਓ ਦੇ ਵਿੱਚ ਜ਼ਰੂਰ ਮਿਲਾਂਗੇ, ਪਹਾੜ ਜਿੱਡਾ ਹੌਸਲਾ ਰੱਖ ਕੇ। ਸਤਿ ਸ੍ਰੀ ਅਕਾਲ।